ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਹਿਬ ਜੀਓ, ਇਹ ਸਾਨੂੰ ਸਮਝਾ ਦਿਓ, ਸਾਡਾ ਮਨ ਇਹਨੂੰ ਅਖਤਿਆਰ ਕਰ ਲਵੇ ਤੇ ਐਸੀ ਕਿਰਪਾ ਬਖਸ਼ਿਸ਼ ਕਰ ਦਿਓ। ਜਨ ਨਾਨਕ ਹਮ ਭੂਲ ਵਿਗਾੜ ਹੈ ਦਿਨਸ ਰਾਤ। ਸਾਡੀ ਹਾਲਤ ਕੀ ਹੈ ਸਤਿਗੁਰੂ ਜੀ? ਅਸੀਂ ਦਿਨੇ ਵੀ ਔਗਣ ਗੁਨਾਹ ਪਾਪ ਕਰਦੇ ਆਂ, ਸਾਡੀ ਰਾਤ ਵੀ ਇਦਾਂ ਗੁਜ਼ਰਦੀ ਹੈ। ਸਾਰਾ ਦਿਨ ਅਸੀਂ ਪਰਾਏ ਤਨ ਪਰਾਏ ਧਨ, ਕਿਸੇ ਦੀ ਦੌਲਤ ਸ਼ੋਹਰਤ ਹਥਿਆਉਣ, ਕਿਸੇ ਦਾ ਹੱਕ ਮਾਰਨ, ਨੀਚ ਬਿਰਤੀ ਨਾਲ ਸਾਰਾ ਦਿਨ ਦੁਨੀਆ 'ਚ ਘੁੰਮਦੇ ਆਂ। ਸਾਰਾ ਦਿਨ ਪਾਪ ਕੀਤਾ ਤੇ ਰਾਤੀ ਜਿਹੜੇ ਸੁਪਨੇ ਆਉਂਦੇ ਆ, ਉਹ ਵੀ ਸਾਰੇ ਦਿਨ ਦੀ ਕਾਰਗੁਜ਼ਾਰੀ ਦੇ ਹੀ ਆਉਂਦੇ ਨੇ ਭਾਈ। ਜੇ ਦਿਨੇ ਪਾਪ ਕੀਤਾ ਤੇ ਰਾਤ ਨੂੰ ਸੁਪਨੇ ਵੀ ਪਾਪ ਦੇ ਹੀ ਆਉਣੇ ਆ, ਮੈਲੇ ਬੁਰੇ ਆਉਣੇ ਆ। ਇਸ ਕਰਕੇ ਪਾਤਸ਼ਾਹ, ਅਸੀਂ ਦਿਨ ਰਾਤ ਭੁੱਲਾਂ ਵਿਗਾੜਾਂ ਤੇ ਵਿਕਾਰ ਔਗਣ ਕਰਦੇ ਆ। ਹਰ ਲਾਜ ਰਖਾਏ। ਪਰ ਸਤਿਗੁਰੂ ਜੀ, ਨਾਲ ਇਹ ਵੀ ਹੈ, ਅਸੀਂ ਤੁਹਾਡੇ ਸੱਚੇ ਦਰਬਾਰ ਦਾ ਓਟ ਆਸਰਾ ਲਿਆ, ਆਪ ਜੀ ਕਿਰਪਾ ਕਰੋ, ਹਰ ਲਾਜ ਰਖਾਏ। ਮਹਾਰਾਜ, ਜਿਵੇਂ ਪਹਿਲਾਂ ਸ਼ਰਨ ਵਿੱਚ ਆਉਣ ਵਾਲਿਆਂ ਦੀ ਤੁਸੀਂ ਲਾਜ ਰੱਖੀ ਹੈ, ਇਦਾਂ ਹੀ ਆ ਹੁਣ ਜਿਹੜੇ ਅਸੀਂ ਆਏ ਆ ਸਾਰੇ, ਮਹਾਰਾਜ ਜੀ ਸਾਡੀ ਵੀ ਲਾਜ ਰੱਖੋ। ਜਨ ਨਾਨਕ ਦਾਸ ਹਰ ਗਾਂਢਿਆ ਹਰ ਪੈਜ ਰਖਾਏ। ਤੇ ਮਹਾਰਾਜ ਜੀ, ਆਪ ਜੀ ਦੇ ਦਾਸ ਗਾਂਢਿਆ, ਗਾਂਢੀ ਹੈ, ਇਹਦਾ ਭਾਵ ਹੁੰਦਾ ਜਾਣਿਆ ਜਾਂਦਾ। ਮਹਾਰਾਜ, ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਦੁਨੀਆ 'ਚ ਮਹਾਰਾਜ ਜਾਣੇ ਜਾਂਦੇ ਆ ਆਪ ਜੀ ਦੇ ਸਿੱਖ ਸੇਵਕ ਆਪ ਜੀ ਦੀ ਸੰਗਤ ਦੇ ਰੂਪ 'ਚ, ਤੇ ਇਸ ਕਰਕੇ ਹਰ ਪੈਜ ਰਖਾਏ। ਮਹਾਰਾਜ ਆਪਣਿਆਂ ਦੀ ਲਾਜ ਰੱਖਣੀ, ਕਿਰਪਾ ਬਖਸ਼ਿਸ਼ ਕਰਨੀ। ਆਓ, ਜਿਵੇਂ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦਾ ਸ੍ਰੀ ਮੁਖ ਵਾਕ ਬਖਸ਼ਦੇ ਆ, ਸੁਰਤਿਆਂ ਨੂੰ ਇਕਾਗਰ ਕਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੋਢੀ ਸੁਲਤਾਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਮੁੱਖ ਵਾਕ ਦੁਆਰਾ ਅੱਜ ਦਾ ਗੁਰਪ੍ਰਸਾਦ ਆਪਾਂ ਨੂੰ ਬਖਸ਼ਿਸ਼ ਕਰਦੇ ਆ। ਸ਼ਰਵਣ ਕਰੋ ਜੀ। ਬਿਲਾਵਲ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਅਗਮ ਠਾਕੁਰ ਕਾ, ਖਿਨ ਖਿਨ ਸ਼ਰਧਾ ਮਨ ਬਹੁਤ ਲਗਈਆ। ਬਿਲਾਵਲ ਰਾਗ ਦੇ ਵਿੱਚ ਸ਼੍ਰੀ ਸਤਿਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਜੀ ਇਹ ਦਾਤ ਜਿਹੜੀ ਬਖਸ਼ਿਸ਼ ਕਰਦੇ ਆ, ਆਪਣੀ ਸੁਰਤੀ ਬਿਰਤੀ, ਆਪਣੀ ਆਤਮਾ ਦਾ ਟਿਕਾਣਾ, ਜਿਹੜੇ ਰੂਹਾਨੀ ਮੰਡਲਾਂ 'ਚ ਵਿਚਰ ਰਹੇ ਨੇ ਪਾਤਸ਼ਾਹ।
ਉੱਥੋਂ ਸਾਨੂੰ ਉਪਦੇਸ਼ ਦਿੰਦੇ ਆ ਉੱਤਮ ਵਕਤੇ ਦੁਆਰਾ। ਕਹਿੰਦੇ ਮੈਂ ਮਨ ਤਨ ਪ੍ਰੇਮ ਅਗਮ ਠਾਕੁਰ ਕਾ, ਖਿਨ ਖਿਨ ਸ਼ਰਧਾ ਮਨ ਬਹੁਤ ਉਠਾਈਆ। ਸਤਿਗੁਰੂ ਪਾਤਸ਼ਾਹ ਕਹਿੰਦੇ ਮੇਰੇ ਮਨ ਦੀ ਇਹ ਹਾਲਤ ਹੈ, ਮੇਰੇ ਤਨ ਦੀ ਇਹ ਦਸ਼ਾ ਹੈ ਕਿ ਪ੍ਰੇਮ ਅਗਮ ਠਾਕੁਰ ਕਾ, ਪ੍ਰੇਮ ਲਗਾਓ, ਸਨੇਹ, ਮੁਹੱਬਤ। ਸਤਿਗੁਰੂ ਪਾਤਸ਼ਾਹ ਕਹਿੰਦੇ ਉਹਦੇ ਨਾਲ ਜੁੜਿਆ ਜਿਹੜਾ ਅਗਮ ਠਾਕੁਰ ਹੈ। ਅਗਮ ਸ਼ਬਦ ਨੂੰ ਜਾਣਨ ਲਈ ਦਰਸ਼ਨ ਕਰੋ ਸ਼੍ਰੀ ਆਨੰਦ ਸਾਹਿਬ। ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ। ਅਗਮ ਦਾ ਅਰਥ ਇਹ ਹੈ ਸਾਧ ਸੰਗਤ ਜੀ, ਜਿਹੜਾ ਮਨ ਦੀ ਰੇਂਜ ਜਿੱਥੋਂ ਤੱਕ ਨਹੀਂ ਹੈ, ਆਗਮ ਮਨ ਦੀ ਗਮਤਾ ਜਿੱਥੋਂ ਤੱਕ ਨਹੀਂ ਹੈ, ਪਹੁੰਚ ਨਹੀਂ ਹੈ, ਜਿਹੜਾ ਉਹਦੇ ਤੋਂ ਪਰੇ ਹੈ। ਤੂੰ ਪਰੈ ਪਰੈ ਅਪਰੰਪਰ ਸੁਆਮੀ ਮਿਤ ਜਾਣੋ ਆਪਨ ਗਾਤੀ, ਉਹਨੂੰ ਅਗਮ ਕਹਿੰਦੇ ਨੇ। ਤੇ ਜਿਹੜਾ ਅਗੋਚਰ ਸ਼ਬਦ ਹੈ ਉਹਦਾ ਭਾਵ ਹੈ ਵੀ ਆਹ ਜਿਹੜੀਆਂ ਇੰਦਰੀਆਂ ਨੇ ਨਾ, ਅੱਖਾਂ ਦੀ, ਕੰਨਾਂ ਦੀ, ਨਾਸਕਾਂ ਦੀ ਸੁੰਘਣ ਦੀ ਸ਼ਕਤੀ ਹੈ, ਤਵਚਾ ਜਿਹੜੀ ਟੱਚ ਕਰਦੀ ਹੈ, ਠੰਡਾ ਤੱਤਾ, ਇਸੇ ਤਰ੍ਹਾਂ ਇਹ ਗਿਆਨ ਇੰਦਰੀਆਂ ਦੀ ਵੀ ਜਿਹੜੀ ਪਹੁੰਚ ਹੈ, ਸਾਹਿਬ ਕਹਿੰਦੇ ਜਿਹੜਾ ਉਹ ਤੋਂ ਵੀ ਬਾਹਰ ਹੈ ਉਹਨੂੰ ਭਾਈ ਅਗੋਚਰ ਕਹਿੰਦੇ ਨੇ। ਅਗਮ ਮਨ ਦੀ ਰੇਂਜ ਤੋਂ ਬਾਹਰ ਹੈ, ਅਗੋਚਰ ਇਹਨਾਂ ਇੰਦਰੀਆਂ ਦੀ ਪਕੜ ਤੋਂ ਬਾਹਰ ਹੈ। ਤਾਈਓ ਸਤਿਗੁਰਾਂ ਨੇ ਕਹਿ ਦਿੱਤਾ, ਨਾਨਕ ਸੇ ਅੱਖੜੀਆਂ ਬਿਆਨ ਜਿਨੀ ਦਸੰਦੋ ਮਾਪਰੀ। ਸਾਹਿਬ ਕਹਿੰਦੇ ਆਹ ਅੱਖਾਂ ਨਹੀਂ ਉਹ, ਸੇ ਅੱਖੜੀਆਂ ਬਿਆਨ, ਬਿਆਨ ਹੁੰਦਾ ਹੋਰ, ਉਹ ਸ਼ਰਧਾ ਭਾਵਨਾ ਦੀਆਂ ਮਨ ਬੁੱਧ ਦੀਆਂ ਅੱਖਾਂ ਨੇ ਜਿਹੜੀਆਂ ਅਨੁਭਵ ਪ੍ਰਕਾਸ਼ ਦੁਆਰਾ ਉਹਦਾ ਦਰਸ਼ਨ ਕਰਦੀਆਂ। ਇਸ ਕਰਕੇ ਇਹਨਾਂ ਇੰਦਰੀਆਂ ਤੇ ਮਨ ਦੀ ਰੇਂਜ ਪਹੁੰਚ ਤੋਂ ਭਾਈ ਜਿਹੜਾ ਬਾਹਰ ਹੈ ਉਹਨੂੰ ਅਗਮ ਅਗੋਚਰ ਕਹਿੰਦੇ ਨੇ। ਸਾਹਿਬ ਕਹਿੰਦੇ ਤੇਰਾ ਅੰਤ ਨਾ ਪਾਇਆ। ਮਹਾਰਾਜ ਅੰਤ ਪਾਉਣ ਵਾਲੀ ਤੇ ਸਾਖੀ ਇਹੋ ਅੰਤ ਨਾ ਜਾਣੈ ਕੋਏ। ਸਾਹਿਬ ਕਹਿੰਦੇ ਅੰਤ ਤਾਂ ਇਹੋ ਹੀ ਆ ਉਹਦਾ ਕਿ ਉਹਦਾ ਅੰਤ ਕੋਈ ਨਹੀਂ ਜਾਣ ਸਕਦਾ। ਉੱਚੇ ਤੇ ਉੱਚਾ ਭਗਵੰਤ ਹੈ, ਸਗਲ ਸਮੱਗਰੀ ਜਿਹਨੇ ਆਪਣੇ ਹੁਕਮ ਰੂਪ ਸੱਤਾ ਦੇ ਵਿੱਚ ਧਾਰੀ ਬੰਨੀ ਹੋਈ ਹੈ, ਤੇ ਜੋ ਉਹਦੇ ਦੁਆਰਾ ਹੁੰਦਾ ਆਗਿਆਕਾਰੀ ਹੋ ਕੇ ਹੁੰਦਾ। ਕਹਿੰਦੇ ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹੇ। ਸਾਡੇ ਵਿਹਲੇ ਮਨਾਂ ਨੂੰ ਭਾਈ ਬਸ ਗੱਲਾਂ ਬਾਤਾਂ ਕਰਨ ਲਈ ਆ ਮਸਾਲਾ ਮਿਲ ਜਾਂਦਾ, ਪਰ ਹੁੰਦਾ ਉਹੀ ਹੈ ਜੋ ਉਹਦੇ ਹੁਕਮ ਭਾਣੇ 'ਚ ਉਹ ਕਰ ਰਿਹਾ। ਬਾਅਦ 'ਚ ਅਸੀਂ ਕਰਦੇ ਰਹਿੰਦੇ ਹਾਂ, ਕਿਤੇ ਇਉਂ ਹੋ ਜਾਂਦਾ ਜਾਂ।
ਇਹ ਨਾ ਹੁੰਦਾ, ਤੇ ਉਹ ਕੇਵਲ ਸਾਡੇ ਮਨ ਦੀ ਗਤੀ ਹੈ, ਪਰ ਉਹਦਾ ਹੁਕਮ ਤੇ ਜੋ ਉਹਨੇ ਕਰਨਾ ਨਾ, ਉਹ ਕਰ ਹੀ ਰਿਹਾ ਹੈ। ਤੇ ਸੱਚ ਇਹ ਹੈ, ਪਹਿਲਾਂ ਹੀ ਕਰਿਆ ਹੀ ਹੋਇਆ ਉਹਦਾ ਛੱਤੀ ਯੁੱਗਾਂ ਲਈ। ਜਿਵੇਂ ਕੋਈ ਆ ਫਿਲਮਾਂ ਨਾਟਕ ਹੈ, ਪਹਿਲਾਂ ਉਹਨਾਂ ਨੂੰ ਰਿਲੀਜ਼ ਉਹ ਕਰਦੇ ਆ, ਬਣਾਇਆ ਜਾਂਦਾ, ਤਿਆਰ ਕੀਤਾ ਜਾਂਦਾ, ਫਿਰ ਉਹਨੂੰ ਭਾਈ ਰਿਲੀਜ਼ ਕਰ ਦਿੰਦੇ ਆ। ਇਸੇ ਤਰ੍ਹਾਂ ਹੀ ਆ ਸੰਸਾਰ ਨੂੰ ਛੱਤੀ ਯੁੱਗਾਂ ਲਈ ਇੱਕ ਵਾਰ ਬਣਾ ਕੇ ਤੇ ਅਕਾਲ ਪੁਰਖ ਨੇ ਇਹਨੂੰ ਪਲੇ ਕਰ ਦਿੱਤਾ। ਤਾਈਓ ਹੁਕਮ ਤੇ ਭਾਣੇ ਦੀ ਵਡਿਆਈ ਹੈ ਬਈ ਜਿਹੜਾ ਉਹਦਾ ਹੁਕਮ ਹੋ ਚੁੱਕਾ ਉਹੋ ਹੀ ਹੋਣਾ। ਭਾਣੇ ਉਹ ਹੋਣ ਵਾਲੇ ਦੀ ਰਜ਼ਾ 'ਚ ਰਹਿਣਾ ਤੇ ਆਪਣੇ ਕਿਰਿਆ ਕਰਮ ਫਰਜ਼ ਪੂਰੇ ਕਰੀ ਜਾਣੇ, ਬਸ ਇਹੋ ਹੀ ਸਿੱਖੀ ਦੀ ਰੋਹ ਰੀਤ ਹੈ। ਹਰ ਸਾਰਥਕ ਹੱਲ ਕੱਢਣਾ, ਹਰ ਸਾਰਥਕ ਉਦਮ ਕਰਨਾ, ਪਰ ਜਿਹੜਾ ਉਹਦੇ ਹੁਕਮ 'ਚ ਵਰਤ ਗਿਆ ਉਹਨੂੰ ਮਿੱਠਾ ਕਰਕੇ ਮੰਨ ਲੈਣਾ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿਸ ਹੁਕਮ ਦੀ ਵਡਿਆਈ ਬੜੀ ਗਹਿਰ ਗੰਭੀਰ ਹੈ, ਸਾਹਿਬ ਕਹਿੰਦੇ ਹੁਕਮੀ ਹੋਵਨ ਆਕਾਰ। ਸਾਡਾ ਆਕਾਰ ਹੈ ਪੰਜ ਛੇ ਸੱਤ ਫੁੱਟ ਤੱਕ ਸਾਡੇ ਸਰੀਰਾਂ ਦੀ ਲੰਬਾਈ। ਇਸੇ ਤਰ੍ਹਾਂ ਭਾਈ ਅੰਦਰੂਨੀ ਬਾਹਰੀ ਰਚਨਾ ਹੈ। ਹੋਰ ਜੀਵਾਂ ਦੇ ਆਪੋ ਆਪਣੇ ਆਕਾਰ ਨੇ। ਚੀਟੀ ਤੇ ਕੁੰਚਰੇ ਸਥੂਲਾ, ਕੀੜੀ ਤੋਂ ਲੈ ਕੇ ਹਾਥੀ ਤੱਕ ਆਪੋ ਆਪਣਾ ਆਕਾਰ ਹੈ। ਪਰ ਸਾਹਿਬ ਕਹਿੰਦੇ ਕੋਈ ਵੀ ਆਕਾਰ ਉਹਦੀ ਆਗਿਆ ਤੇ ਹੁਕਮ ਰਜਾ ਤੋਂ ਬਾਹਰ ਨਹੀਂ ਹੋਇਆ। ਉਹਦੇ ਹੁਕਮ 'ਚ ਹੀ ਇਹ ਚੁਰਾਸੀ ਲੱਖ ਜੂਨੀ ਬਣੀ ਹੈ, ਸਾਰੇ ਆਕਾਰ ਰੂਪ ਸਰੂਪ ਬਣੇ ਨੇ। ਚੁਰਾਸੀ ਲੱਖ ਜੋਨ ਉਪਾਈ, ਰਿਜਕ ਦੀਆ ਸਭ ਹੂੰ ਕੋ ਤਦਕਾ, ਵਾਹਿਗੁਰੂ ਤੇਰਾ ਸਭ ਸਦਕਾ। ਇਸ ਕਰਕੇ ਹੁਕਮੀ ਹੋਵਨ ਆਕਾਰ। ਤੇ ਕਹਿੰਦੇ ਜੀ ਐਸਾ ਹੁਕਮ, ਸਾਹਿਬ ਕਹਿੰਦੇ ਹੁਕਮ ਨਾ ਕਹਿਆ ਜਾਈ, ਪਰ ਉਹ ਹੁਕਮ ਕੋਈ ਕਹਿ ਨਹੀਂ ਸਕਦਾ। ਜਿਹੜਾ ਛੱਤੀ ਯੁੱਗਾਂ ਤੇ ਇੱਕ ਵਾਰੀ ਵਰਤ ਗਿਆ ਤੇ ਉਹਨੂੰ ਇੱਕ ਯੁੱਗ 'ਚ ਉਹ ਵੀ ਇੱਕ ਕੀਟ ਕਿਵੇਂ ਬਿਆਨ ਕਰ ਸਕਦਾ, ਕਿਵੇਂ ਜਾਣ ਸਕਦਾ? ਜਿਵੇਂ ਭਾਈ ਕੋਈ ਮੈਮਰੀ ਛੋਟੀ ਹੋਵੇ ਤੇ ਡਾਟਾ ਵੱਡਾ ਹੋਵੇ, ਉਹ ਲੋਡ ਹੀ ਨਹੀਂ ਹੁੰਦਾ ਉਹਦੇ 'ਚ। ਇਸੇ ਤਰ੍ਹਾਂ ਹੀ ਸਾਡੇ ਮਨ ਦੀ ਹਾਲਤ ਹੈ। ਸਾਹਿਬ ਕਹਿੰਦੇ ਅਕਾਲ ਪੁਰਖ ਦੀ ਭਾਈ ਇਹ ਰਚਨਾ ਹੈ, ਉਹਦੇ ਹੁਕਮ 'ਚ ਹੀ ਸਾਰੇ ਆਕਾਰ ਹੋ ਰਹੇ ਨੇ। ਹੁਕਮ ਨਾ ਕਹਿਆ ਜਾਈ, ਤੇ ਉਹ ਹੁਕਮ ਨੂੰ ਕਹਿਣਾ ਸਾਡੇ ਮਨ ਦੇ ਵੱਸ ਵਿੱਚ ਨਹੀਂ। ਹਾਂ, ਮੰਨ ਸਕਦੇ ਹਾਂ ਉਹਦੇ ਹੁਕਮ ਭਾਣੇ ਰਜਾ 'ਚ ਰਹਿਣਾ ਐਡੀ ਵੱਡੀ ਵਡਿਆਈ ਆ। ਕਹਿੰਦੇ ਸੋ ਪਾਤਸ਼ਾਹੋ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ।
ਉਹਦੀ ਰਜ਼ਾ 'ਚ ਰਹਿਣਾ ਐਡੀ ਬਰਕਤ ਦਾ ਮਾਲਕ ਬਣਾ ਦਿੰਦਾ। ਸਾਹਿਬ ਕਹਿੰਦੇ ਸੋ ਪਾਤਸ਼ਾਹੋ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਜਿਹੜੇ ਸਾਹਿਬ ਜੀ ਦੇ ਹੁਕਮ ਭਾਣੇ ਤੇ ਰਜ਼ਾ 'ਚ ਚੱਲਦੇ ਨੇ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਸਾਹਿਬ ਕਹਿੰਦੇ ਆ ਸਾਰੇ ਜੀਵ ਉਹਦੇ ਹੁਕਮ 'ਚ ਹੁੰਦੇ ਨੇ। ਕਿਸੇ ਨੂੰ ਵਡਿਆਈਆਂ ਮਿਲ ਰਹੀਆਂ, ਕਿਸੇ ਨੂੰ ਠੇਡੇ ਠੋਕਰਾਂ ਧੱਕੇ ਪੈ ਰਹੇ ਨੇ। ਸਾਹਿਬ ਕਹਿੰਦੇ ਇਹ ਵੀ ਹੁਕਮ ਹੈ। ਹੁਕਮ ਮਿਲਿਆ ਵਡਿਆਈ, ਕਿਸੇ ਨੂੰ ਵਡਿਆਈਆਂ ਮਿਲ ਰਹੀਆਂ ਨੇ, ਮਾਨ ਸਨਮਾਨ ਅਦਬ ਸਤਿਕਾਰ ਮਿਲ ਰਹੇ ਹੈ, ਪੂਜੇ ਜਾ ਰਹੇ ਨੇ ਸੰਸਾਰ 'ਚ। ਸਾਹਿਬ ਕਹਿੰਦੇ ਉਹਦੇ ਹੁਕਮ 'ਚ ਹੈ, ਵਡਿਆਈ ਮਿਲਦੀ ਆ। ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਜਿਹੜੇ ਹੁਕਮੀ ਅਕਾਲ ਪੁਰਖ ਹੁਕਮ ਕਰਨ ਵਾਲੇ ਨੂੰ ਜਾਣ ਲੈਂਦੇ ਨੇ, ਉੱਤਮ ਉਹ ਭਾਈ ਚੰਗੇ ਵੱਡੇ ਜਾਣੇ ਜਾਂਦੇ ਆ। ਤੇ ਜਿਹੜੇ ਉਸ ਹੁਕਮ ਤੋਂ ਆਕੀ ਰਹਿੰਦੇ ਨੇ, ਸਾਹਿਬ ਕਹਿੰਦੇ ਨੀਚ, ਉਹ ਨੀਚ ਜਾਣੇ ਜਾਂਦੇ ਆ। ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਹੁਕਮ ਲਿਖ ਦੁੱਖ ਸੁੱਖ ਪਾਈਐ। ਸਾਹਿਬ ਕਹਿੰਦੇ ਉਹਦੇ ਹੁਕਮ 'ਚ ਹੀ ਲਿਖਿਆ ਲਿਖਾਇਆ ਦੁੱਖ ਤੇ ਸੁੱਖ ਭਾਈ ਜੀਵ ਪ੍ਰਾਪਤ ਕਰਦੇ ਆ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਨਾ ਤੇ ਐਸੇ ਨੇ ਜਿਨ੍ਹਾਂ ਤੇ ਉਹਦੇ ਹੁਕਮ ਦੁਆਰਾ ਬਖਸ਼ਿਸ਼ਾਂ ਹੁੰਦੀਆਂ ਨੇ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਨਾ ਨੇ ਐਸੀ ਕਿਰਿਆ ਕਰੀ, ਸੇਵਾ ਸਿਮਰਨ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ ਤੇ ਹੁਕਮੀ ਨੇ ਉਹਨਾਂ ਤੇ ਬਖਸ਼ੀਸ਼ ਕਰ ਦਿੱਤੀ। ਇੱਕ ਹੁਕਮੀ ਸਦਾ ਭਵਾਈਐ ਹੈ, ਤੇ ਇੱਕ ਐਸੇ ਨੇ ਜਿਨ੍ਹਾਂ ਨੇ ਹੁਕਮ ਕਰਨ ਵਾਲੇ ਉਸ ਹੁਕਮੀ ਦੀ ਵਡਿਆਈ ਸੋਭਾ ਨੂੰ ਨਹੀਂ ਜਾਣਿਆ। ਸਾਹਿਬ ਕਹਿੰਦੇ ਭਵਾਈਐ ਹੈ, ਭੌਂਦੇ ਹੀ ਫਿਰਦੇ ਨੇ, ਖੁਆਰ ਹੀ ਹੁੰਦੇ ਰਹਿੰਦੇ ਆ ਸਾਰਾ ਜੀਵਨ। ਸਾਹਿਬ ਕਹਿੰਦੇ ਗੱਲ ਦਾ ਮੁਕਾ ਇੱਥੇ ਹੈ, ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਹੁਕਮ ਦੀ ਵਡਿਆਈ ਤੇ ਭਾਈ ਅਖੀਰਲੀ ਤੇ ਇਹ ਹੈ ਵੀ ਆ ਜੋ ਕੁਛ ਵੀ ਹੈ ਇਹ ਉਸ ਹੁਕਮ ਦੇ ਅੰਦਰਲੇ ਪਾਸੇ ਹੈ, ਉਹਦੇ ਅਧੀਨ ਹੈ। ਬਾਹਰ ਹੁਕਮ ਨਾ ਕੋਏ, ਕੁਝ ਵੀ ਹੋ ਜੇ ਉਹਦੇ ਹੁਕਮ ਤੋਂ ਬਾਹਰ ਨਹੀਂ ਹੈ। ਤੇ ਜਿਹਨੇ ਇੱਥੋਂ ਤੱਕ ਜਾਣ ਲਿਆ, ਸਾਹਿਬ ਕਹਿੰਦੇ ਨਾਨਕ ਹੁਕਮੈ ਜੇ ਬੁੱਝਿਆ, ਜੇ ਕੋਈ ਇਸ ਅਟਲ ਹੁਕਮ ਨੂੰ ਜਿਹੜਾ ਸੂਰਜ ਚੰਦਰਮਾ ਤੇ ਵੀ ਵਰਤ ਰਿਹਾ, ਕਰੋੜਾਂ ਬ੍ਰਹਮੰਡਾਂ ਤੇ ਚੱਲ ਰਿਹਾ, ਜਿਹੜਾ ਇਸ ਹੁਕਮ ਨੂੰ ਬੁੱਝਿਆ ਪਾਠ ਕਰਨਾ, ਬੁੱਝਿਆ ਨਹੀਂ ਕਰਨਾ। ਨਾਨਕ ਹੁਕਮੈ ਜੇ ਬੁੱਝਿਆ, ਜਿਹੜਾ ਬੁੱਝ ਲੈਂਦਾ, ਕਹਿੰਦੇ ਪੜਿਆ ਨਾਹੀ ਭੇਦ ਬੁੱਝਿਆ ਪਾਵਣਾ।
ਇੱਥੇ ਬੁੱਝਣ ਦੀ ਜਿਹੜੀ ਪਾਤਸ਼ਾਹ ਨੇ ਜ਼ਿਕਰ ਕੀਤਾ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਕੀ ਸਮਝੀਏ ਵੀ ਇਹਨੇ ਹੁਕਮ ਜਾਣ ਲਿਆ? ਕਿਵੇਂ ਜਾਣੀਏ ਵੀ ਇਹਨੇ ਹੁਕਮ ਨੂੰ ਮੰਨ ਲਿਆ, ਆਪਣੇ ਮਨ ਤੇ ਲਾਗੂ ਕਰ ਲਿਆ? ਸਾਹਿਬ ਕਹਿੰਦੇ ਇੱਕੋ ਹੀ ਨਿਸ਼ਾਨੀ ਹੈ, ਉਹਦੇ ਬਚਨਾਂ ਚੋਂ ਫਿਰ ਮੈਂ ਮੈਂ ਦੀ, ਹਉਮੈ ਦੀ, ਹੰਗਤਾ ਮਮਤਾ ਦੀ ਬਦਬੂ ਨਹੀਂ ਆਵੇਗੀ। ਉਹਦੇ ਬਚਨਾਂ ਚੋਂ ਭਾਉ ਭਗਤੀ, ਸ਼ਰਧਾ ਭਾਵਨਾ, ਹੁਕਮ ਭਾਣਾ, ਰਜਾ, ਇਹ ਚੀਜ਼ਾਂ ਦਾ ਜਿਹੜਾ ਪ੍ਰਗਟਾਵਾ ਹੋਵੇਗਾ। ਏਕਤਾ ਇਤਫਾਕ ਉਹਨਾਂ ਦੇ ਬਚਨਾਂ ਚੋਂ ਪ੍ਰਕਾਸ਼ ਹੁੰਦਾ ਤੇ ਆਪਣੀ ਹਉਮੈ ਉਹਨਾਂ ਦੀ ਮਿਟ ਜਾਂਦੀ ਹੈ, ਕਿਉਂਕਿ ਉਹਨਾਂ ਨੇ ਹੁਕਮ ਹੀ ਇੰਨਾ ਵੱਡਾ ਵੇਖ ਲਿਆ ਵਰਤਦਾ ਤੇ ਆਪਣਾ ਮਨ ਤੇ ਉਹਦੇ ਅੱਗੇ ਭਾਈ ਹੀਣ ਹੋ ਜਾਂਦਾ। ਇਸ ਕਰਕੇ ਹੀ ਸਾਹਿਬ ਕਹਿੰਦੇ ਸ਼ਬਦ ਦੀ ਖੋਜ ਜ਼ਰੂਰੀ ਆ, ਆਪਣਾ ਤੇ ਸੰਸਾਰ ਦਾ ਫੇਰ ਪਤਾ ਲੱਗਦਾ। ਤਾਂ ਸਾਹਿਬ ਜੀ ਕਿਰਪਾ ਕਰਦੇ ਆ, ਕਹਿੰਦੇ ਮੇਰੇ ਮਨ ਅੰਦਰ, ਮੇਰੇ ਮਨ ਤੇ ਤਨ ਅੰਦਰ ਜਿਹੜਾ ਪ੍ਰੇਮ ਲੱਗਿਆ ਉਹ ਅਗਮ ਠਾਕੁਰ ਕਾ। ਅਗਮ ਜਿਹੜਾ ਇੰਦਰੀਆਂ ਮਨ ਦੀ ਪਹੁੰਚ ਤੋਂ ਪਰੇ ਹੈ, ਉਸ ਠਾਕੁਰ ਵਾਹਿਗੁਰੂ ਪਰਮੇਸ਼ਰ ਦਾ ਪ੍ਰੇਮ ਜੁੜਿਆ। ਖਿਨ ਖਿਨ ਸ਼ਰਧਾ ਮਨ ਬਹੁਤ ਉਠਈਆ। ਸਾਹਿਬ ਕਹਿੰਦੇ ਮੇਰੇ ਮਨ ਵਿੱਚ ਛਿਨ ਛਿਨ ਕਰਕੇ ਜਿਵੇਂ ਜ਼ਿੰਦਗੀ ਜਾ ਰਹੀ ਹੈ ਨਾ, ਆ ਅੱਖ ਦੇ ਪਲਕਾਰੇ ਨੂੰ ਛਿਨ ਕਹਿੰਦੇ ਆ, ਤੇ ਸਾਰੀ ਜ਼ਿੰਦਗੀ ਆ ਛਿਨ ਛਿਨ ਕਰਕੇ ਹੀ ਨਿਕਲੇਗੀ। ਛਿਨ ਦੇ ਵਿੱਚੋਂ ਹੋ ਕੋਈ ਸੌ ਸਾਲ ਲੰਘਦਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਹਨੂੰ ਕਿਹਾ ਨਾ ਨਿਤ ਨਿਤ ਚੜ੍ਹੈ ਸਵਾਇਆ ਨਾਨਕ ਹੋਤ ਨਾ ਘਾਟ। ਜਦੋਂ ਤਨ ਸੇਵਾ ਤੇ ਮਨ ਸਿਮਰਨ ਵਿੱਚ ਜੁੜ ਜਾਵੇ, ਫਿਰ ਛਿਨ ਛਿਨ ਕਰਕੇ ਹੀ ਚੜ੍ਹਦੀ ਕਲਾ ਹੁੰਦੀ ਹੈ। ਸਾਹਿਬ ਕਹਿੰਦੇ ਮਨ ਦੀ ਹਾਲਤ ਇਹ ਬਣੀ ਹੋਈ ਹੈ ਬਈ ਖਿਨ ਖਿਨ ਕਰਕੇ ਜਿਹੜੀ ਸ਼ਰਧਾ ਉਹ ਮਨ ਦੇ ਵਿੱਚ ਬਹੁਤ ਉਠਈਆ, ਉੱਠ ਰਹੀ ਹੈ, ਪ੍ਰਗਟ ਹੋ ਰਹੀ ਹੈ, ਪ੍ਰਕਾਸ਼ ਹੋ ਰਹੀ ਹੈ। ਗੁਰ ਦੇਖੇ ਸ਼ਰਧਾ ਮਨ ਪੂਰੀ, ਜਿਉ ਚਾਤ੍ਰਿਕ ਪ੍ਰਿਓ ਪ੍ਰਿਓ ਬੂੰਦ ਮੁਖ ਪਈਆ। ਕਹਿੰਦੇ ਜੀ ਜਦੋਂ ਆਪਣੇ ਪੂਰੇ ਸਤਿਗੁਰੂ ਦੇ ਦਰਸ਼ਨ ਕਰਦਾ ਹੈ, ਗੁਰ ਦੇਖੇ ਸ਼ਰਧਾ ਮਨ ਪੂਰੀ, ਤੇ ਜਿਹੜਾ ਮਨ ਹੈ ਨਾ ਇਹ ਸ਼ਰਧਾ ਨਾਲ ਪੂਰੀ ਕਹੀਏ ਪੂਰਿਆ ਜਾਂਦਾ, ਲਬਾ ਲਬ ਹੋ ਜਾਂਦਾ। ਨੱਕੋ ਨੱਕ ਜਿਹਨੂੰ ਲਬਾ ਲਬ ਸ਼ਬਦ ਕਿਹਾ ਬਾਣੀ 'ਚ, ਲਬਾ ਲਬ ਕੁਨ ਦਮ ਬਦਮ ਨੋਸ਼ ਕੁਨ ਗਮ ਹਰ ਦੋ ਆਲਮ, ਦੋ ਆਲਮਾਂ ਦੇ ਗਮ ਜਿਹੜਾ ਹਰ ਕੇ ਰੱਖ ਦਿੰਦਾ, ਫਰਾਮੋਸ਼ ਕੁਨ, ਐਸਾ ਮਿਹਰਬਾਨ ਗਰੀਬ ਨਵਾਜ ਹੈ ਵਾਹਿਗੁਰੂ ਪਰਮੇਸ਼ਰ। ਤੇ ਸਾਹਿਬ ਕਹਿੰਦੇ ਜਦੋਂ ਸ਼ਰਧਾ ਦੇ ਨਾਲ ਸਤਿਗੁਰੂ ਜੀ ਦਾ ਕੋਈ ਦੀਦਾਰ ਕਰਦਾ ਤੇ ਮਨ ਭਾਈ ਉਸ ਸ਼ਰਧਾ ਦੇ ਨਾਲ ਪੂਰਿਆ ਜਾਂਦਾ।
ਜਿਉ ਚਾਤ੍ਰਿਕ ਪ੍ਰਿਉ ਪ੍ਰਿਉ ਬੂੰਦ ਮੁਖ ਪਈਆ। ਚਾਤ੍ਰਿਕ ਕਹਿੰਦੇ ਆ ਪਪੀਹੇ ਨੂੰ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਮੇਘਾਂ ਨੂੰ ਫਰਮਾਨ ਹੋਆ ਵਰਸੋ ਕਿਰਪਾ ਧਾਰ। ਸਾਹਿਬ ਕਹਿੰਦੇ ਜਿਵੇਂ ਪਪੀਹਾ ਵੱਡੀ ਸਵੇਰ ਅੰਮ੍ਰਿਤ ਵੇਲੇ ਪਹਿਰ ਬਦਲਦਿਆਂ ਪ੍ਰਿਓ ਪ੍ਰਿਓ ਇਹ ਉਹਦਾ ਆਵਾਜ਼ ਹੈ, ਰੱਟ ਲਾਉਂਦਾ ਉਹ ਪ੍ਰਿਓ ਪ੍ਰਿਓ ਦੀ। ਟਿੱਕੀ ਰਾਤ 'ਚ ਕਈ ਵਾਰੀ ਸੁਣਦਾ ਬਬੀਹਾ ਬੋਲਦਾ, ਬਬੀਹਾ ਬੋਲਦਾ, ਬਾਣੀ 'ਚ ਉਹਦਾ ਜ਼ਿਕਰ ਕੀਤਾ। ਇਸ ਕਰਕੇ ਸਾਹਿਬ ਕਹਿੰਦੇ ਜਿਵੇਂ ਉਹ ਅੰਮ੍ਰਿਤ ਵੇਲੇ ਬੋਲਦਾ ਨਾ, ਤੇ ਅਕਾਲ ਪੁਰਖ ਫਿਰ ਉਹਨੂੰ ਸਵਾਤੀ ਬੂੰਦ, ਨਿਰਮਲ ਬੂੰਦ ਆਕਾਸ਼ ਕੀ, ਨਹਿਰਾਂ ਸੂਇਆਂ ਦਰਿਆਵਾਂ ਦਾ ਜਲ ਨਹੀਂ ਛਕਦਾ ਉਹ। ਉਹਨੇ ਬੂੰਦ ਉਹ ਛਕਣੀ ਹੈ ਜਿਹੜੀ ਆਕਾਸ਼ ਚੋਂ ਡਿੱਗਦੀ ਹੈ, ਤੇ ਨਹੀਂ ਤਾਂ ਉਹ ਪ੍ਰਯੋ ਪ੍ਰਯੋ ਹੀ ਕਰਦਾ ਰਹਿੰਦਾ, ਉਹਦੀ ਪਿਆਸ ਨਹੀਂ ਬੁਝਦੀ। ਇਸੇ ਤਰ੍ਹਾਂ ਸਾਹਿਬ ਕਹਿੰਦੇ ਗੁਰਮੁਖਾਂ ਦੀ ਅਵਸਥਾ ਚਾਤ੍ਰਿਕ ਦੀ ਤਰ੍ਹਾਂ ਪ੍ਰਿਓ ਪ੍ਰਿਓ ਬੂੰਦ ਮੁਖ ਪਈਆ। ਸਾਹਿਬ ਕਹਿੰਦੇ ਪ੍ਰਿਓ ਪ੍ਰਿਓ ਕਰਦਿਆਂ ਦੇ ਜਿਵੇਂ ਉਹਦੇ ਮੁਖ 'ਚ ਬੂੰਦ ਪੈ ਜਾਂਦੀ ਹੈ ਤੇ ਉਹਦੀ ਪਿਆਸ ਬੁਝ ਜਾਂਦੀ ਹੈ, ਇਦਾਂ ਹੀ ਭਾਈ ਕੇਸੋ ਕੇਸੋ ਕੂਕੀਐ ਕਬੀਰ, ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ। ਆਸਾਰ ਝੂਠ ਦੀ ਨਿੰਦਰਾ 'ਚ, ਗਾਫਲਤਾਈ ਦੀ ਨੀਂਦ 'ਚ ਕਹਿੰਦੇ ਨਾ ਸੌ, ਕੂਕਦਾ ਰਹਿ ਕੇਸੋ ਕੇਸੋ। ਕੇਸ਼ਵ ਸ਼ਬਦ ਅਕਾਲ ਪੁਰਖ ਲਈ ਹੈ। ਸਾਬਤ ਸੂਰਤ ਦਸਤਾਰ ਸਿਰਾ, ਕਹਿੰਦੇ ਅਕਾਲ ਪੁਰਖ ਸਾਬਤ ਸੂਰਤ ਹੈ। ਜਟਾ ਜੂਟ ਨਕਸ਼ ਕਰ ਪਾਵਨ, ਭਗਤ ਸੂਰਤ ਹੈ ਰੂਪ ਨਰ ਵਰਕੋ। ਤੇ ਇਸੇ ਲਈ ਖਾਲਸੇ ਨੂੰ ਉਹੋ ਜਿਹਾ ਬਣਾਇਆ। ਤੇ ਸਾਹਿਬ ਕਹਿੰਦੇ ਕਿਉਂ ਭਾਈ ਜਦੋਂ ਕੋਈ ਗੁਰਸਿੱਖ ਰੂਪੀ ਬਬੀਹਾ ਅੰਮ੍ਰਿਤ ਵੇਲੇ ਉਹ ਕਰਤੇ ਪੁਰਖ ਦੀ ਦਰਗਾਹ 'ਚ ਪੁਕਾਰਾਂ ਕਰਦਾ ਨਾ, ਕਹਿੰਦੇ ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਣੈ ਪੁਕਾਰ। ਭਗਤ ਕਹਿੰਦੇ ਦਿਨ ਰਾਤ ਹੀ ਕੂਕਦੇ ਰਹੋ, ਕਦੇ ਤੇ ਸਾਡੀ ਪੁਕਾਰ ਉਹਦੀ ਦਹਲੀਜ਼ ਤੇ ਉਹਦੀ ਦਰਗਾਹ ਤੇ ਪਹੁੰਚ ਜਾਵੇਗੀ। ਇਸ ਕਰਕੇ ਸਾਹਿਬ ਕਹਿੰਦੇ ਗੁਰ ਦੇਖੇ ਸ਼ਰਧਾ ਮਨ ਪੂਰੀ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਹੈ। ਮੈਲ ਕੱਟੀ ਜਾਵੇਗੀ ਤੇ ਸਰਧਾ ਉਪਜੇਗੀ, ਨਹੀਂ ਤੇ ਜਿਤਨਾ ਚਿਰ ਮਨ ਮੈਲਾ ਇਹਨੇ ਗੁਰੂ ਤੇ ਵੀ ਸ਼ੱਕ ਕਰਨਾ, ਐਉਂ ਕਿਵੇਂ ਹੋ ਜਾਏਗਾ, ਇਸ ਤਰ੍ਹਾਂ ਨਹੀਂ ਹੋ ਸਕਦਾ, ਕਿੰਤੂ ਪਰੰਤੂ। ਤੇ ਸਾਹਿਬ ਕਹਿੰਦੇ ਇਸ ਕਰਕੇ ਭਾਈ ਹੁਕਮ ਭਾਣੇ ਚ ਆਉਣਾ ਜ਼ਰੂਰੀ ਹੈ। ਪਰਮੇਸ਼ਰ ਦੇ ਨਾਮ ਨੂੰ ਕਹਿੰਦੇ ਉਚਰੋ RAM ਨਾਮ ਲੱਖ ਵਾਰੀ, ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਹੋ ਮਨ ਤਨ ਧਰਪੀਐ। ਬਾਰੰਬਾਰ ਬਾਰ ਪ੍ਰਭ ਜਪੀਐ, ਇਹਦਾ ਭਾਵ ਹੈ ਵੀ ਆ ਜਿਹੜੇ ਜਿਆਦੇ ਭਾਈ ਨਵੇਂ ਗਿਆਨੀ ਵਿਗਿਆਨੀ ਆ ਚੁੱਕੇ ਆ ਤੇ ਉਹ ਕਹਿ ਰਹੇ ਆ ਵੀ ਇੱਕੋ ਹੀ ਸ਼ਬਦ ਵਾਰ-ਵਾਰ ਬੋਲਣਾ, ਇੱਕੋ ਹੀ ਬਾਣੀ ਰੋਜ਼ ਪੜ੍ਹਨੀ, ਇਹਦਾ ਕੀ ਫਾਇਦਾ? ਬਦਲ ਕੇ ਪੜ੍ਹੋ, ਕੋਈ ਨਵਾਂ ਗਿਆਨ ਲੱਭੇ, ਕੋਈ ਨਵੀਂ ਚੀਜ਼ ਪ੍ਰਾਪਤ ਹੋਵੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਸਾਡਾ ਜੀਵਨ ਜਿਵੇਂ ਆਪਾਂ ਰਿਪੀਟ ਕਹਿ ਦਿੰਦੇ ਆ ਵੀ ਬਾਰ-ਬਾਰ ਇੱਕੋ ਹੀ ਚੀਜ਼। ਸਾਹਿਬ ਕਹਿੰਦੇ ਜੇ ਵੇਖਿਆ ਜਾਵੇ ਸਾਡੀ ਜ਼ਿੰਦਗੀ ਹੀ ਬਾਰ-ਬਾਰ ਇੱਕੋ ਹੀ ਕਾਰਜ ਕਰ ਰਹੀ ਹੈ। ਸਾਰੀ ਜ਼ਿੰਦਗੀ 'ਚ ਬਾਰ-ਬਾਰ ਸਵੇਰੇ ਸ਼ਾਮ ਤੇ ਕਈ ਤੇ ਉਦਮ ਕਰਕੇ ਦੁਪਹਿਰੇ ਵੀ ਅਸੀਂ ਲੰਗਰ ਛਕਦੇ ਹਾਂ। ਸਵੇਰੇ ਛਕਿਆ, ਫੇਰ ਸ਼ਾਮ ਨੂੰ ਛਕਿਆ। ਜਲ ਉਹੀ ਜਲ ਹੈ, ਬਾਰ-ਬਾਰ ਹੀ ਪੀਂਦੇ ਹਾਂ ਸਾਰੀ ਜ਼ਿੰਦਗੀ। ਉਹੀ ਕਿਰਿਆ ਕਰਮ ਨੇ ਸਾਰੀ ਉਮਰ ਬਾਰ-ਬਾਰ ਹੀ ਕਰਦੇ ਆ। ਫਿਰ ਜਿਹੜੀ ਡੋਰ ਨਾਲ ਆਹ ਸਰੀਰ ਰੂਪੀ ਪਤੰਗ ਉੱਡਦੀ ਹੈ ਸਵਾਸਾਂ ਦੀ, ਇਹ ਵੀ ਬਾਰ-ਬਾਰ ਹੀ ਲੈਂਦੇ ਹਾਂ। ਜੇ ਕੋਈ ਕਹੇ ਵੀ ਹੁਣ ਸਾਹ ਲੈ ਲਿਆ ਤੇ ਐਵੇਂ ਬਾਰ-ਬਾਰ ਹੀ ਸਾਹ ਲਈ ਜਾਓ, ਕੀ ਫਾਇਦਾ? ਤੇ ਇਹ ਤੋਂ ਵੱਡੀ ਕੀ ਮੂਰਖਤਾ ਹੋਵੇਗੀ। ਇਦਾਂ ਹੀ ਅਗਰ ਉਹ ਤੁਹਾਨੂੰ ਬਾਰ-ਬਾਰ ਸਵਾਸ ਦੇ ਰਿਹਾ, ਬਾਰ-ਬਾਰ ਪਹਿਨਣ ਖਾਣ ਦੇ ਰਿਹਾ, ਪਾਣੀ, ਭੋਜਨ, ਸਭ ਚੀਜ਼ਾਂ ਤੁਹਾਨੂੰ ਬਾਰ-ਬਾਰ ਮਿਲ ਰਹੀਆਂ, ਤੇ ਪ੍ਰਮਾਤਮਾ ਦਾ ਨਾਮ ਫੇਰ ਅਸੀਂ ਬਾਰੰਬਾਰ ਕਿਉਂ ਨਹੀਂ ਜਪ ਸਕਦੇ? ਸਾਹਿਬ ਕਹਿੰਦੇ ਇਹੋ ਹੀ ਆਗਿਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਕੇ ਹੀ ਸੁਖ ਹੋਵੇਗਾ। ਮਨ ਕੀ ਕੱਟੀਐ ਮੈਲ, ਸਾਧ ਸੰਗ ਬੁੱਠਿਆ। ਜਦੋਂ ਸੰਗਤ ਵਿੱਚ ਆ ਕੇ ਬਾਰ-ਬਾਰ ਬਾਰ-ਬਾਰ ਹਰ ਕੇ ਗੁਣ ਗਾਓ, ਜਦੋਂ ਸੁਰਤ ਅਸੀਂ ਸ਼ਬਦ ਦੇ ਨਾਲ ਜੋੜਾਂਗੇ ਤੇ ਸਾਹਿਬ ਕਹਿੰਦੇ ਫਿਰ ਮਨ ਦੀ ਉਹ ਮੈਲ ਕੱਟੀ ਜਾਂਦੀ ਹੈ ਤੇ ਫਿਰ ਉਹਦੇ ਚੋਂ ਸ਼ਰਧਾ ਤੇ ਭਾਵਨਾ ਉਪਜਦੀ ਹੈ। ਇਸ ਕਰਕੇ ਸਾਹਿਬ ਕਹਿੰਦੇ ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜੀਉ ਘੋਲ ਘੁਮਾਈ, ਤਿਸ ਸੱਚੇ ਗੁਰ ਦਰਬਾਰੇ ਜੀਉ। ਤਾਂ ਜਿਉ ਚਾਤ੍ਰਿਕ ਪ੍ਰਿਓ ਪ੍ਰਿਓ ਬੂੰਦ ਮੁਖ ਪਈਆ। ਸਾਹਿਬ ਕਹਿੰਦੇ ਜਿਵੇਂ ਪਪੀਹਾ ਪ੍ਰਿਓ ਪ੍ਰਿਓ ਦੀ ਰੱਟ ਲਾਉਂਦਾ ਤੇ ਅਖੀਰ ਉਹਦੀ ਸੱਚੀ ਦਰਗਾਹ ਚੋਂ ਦਾਤ ਮਿਲਦੀ ਹੈ ਤੇ ਉਹਦੀ ਪਿਆਸ ਬੁਝ ਜਾਂਦੀ ਹੈ। ਇਉਂ ਹੀ ਗੁਰਮੁਖ ਜਿਹੜੇ ਅੰਮ੍ਰਿਤ ਵੇਲੇ ਜਾ ਕੇ ਉਸ ਕਰਤੇ ਪੁਰਖ ਨੂੰ ਭਾਈ ਜਿਹੜਾ ਆਪਾਂ ਨਾਮ ਜਪਣਾ ਨਾ, ਇਹ ਉਹਨੂੰ ਆਵਾਜ਼ਾਂ ਹੀ ਮਾਰਨੀਆਂ ਨੇ, ਆਤਮਾ ਦੇ ਮਾਲਕ ਪਰਮਾਤਮਾ ਨੂੰ। ਕਿਸੇ ਦਾ ਨਾਂ ਲੈ ਕੇ ਆਵਾਜ਼ ਮਾਰੋਗੇ ਕਦੇ ਤੇ ਖਿਆਲ ਕਰੇਗਾ ਨਾ, ਕੌਣ ਹੈ ਜਿਹੜਾ ਮੈਨੂੰ ਬੁਲਾ ਰਿਹਾ। ਤੇ ਇਸੇ ਲਈ ਸਾਹਿਬ ਕਹਿੰਦੇ ਬਾਰ-ਬਾਰ ਮੂਲ ਮੰਤਰ ਗੁਰ ਮੰਤਰ ਦਾ ਅਭਿਆਸ ਲੜੀਵਾਰ ਕਰਨਾ ਜਿਹੜਾ ਜ਼ਰੂਰੀ ਹੈ, ਜ਼ਰੂਰੀ ਹੈ। ਊਠਤ।